ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ। ਸਰਪੰਚਾਂ ਬਾਰੇ ਅਕਸਰ ਇਹ ਧਾਰਨਾ ਬਣੀ ਆ, ਲੰਬੇ ਸਮੇਂ ਤੋਂ ਬਣੀ ਆਈ ਆ ਵੀ ਜਿਹੜਾ ਬੰਦਾ ਸਰਪੰਚ ਬਣ ਗਿਆ ਨਾ, ਪੰਜ ਸਾਲ ਉਹਨੂੰ ਮੌਜਾਂ, ਪੈਸੇ 'ਚ ਹੀ ਖੇਡਦਾ, ਸਰਕਾਰੇ ਦਰਬਾਰੇ ਬੜੀ ਪੁੱਛ-ਗਿੱਛ ਹੁੰਦੀ ਆ। ਪਰ ਅਸਲ 'ਚ ਸਰਪੰਚੀ ਹੈ ਕੀ? ਸਰਪੰਚ ਬਣਨਾ ਕਿੰਨਾ ਕੁ ਸੌਖਾ, ਕਿੰਨਾ ਕੁ ਔਖਾ, ਤੇ ਬਾਕੀ ਗਰਾਂਟਾਂ ਗਰੂੰਟਾਂ 'ਚੋਂ ਕਿੰਨਾ ਕੁ ਵਾਧਾ ਘਾਟਾ ਜਿਹਾ ਹੋ ਜਾਂਦਾ। ਹਾਸੀ ਖੇਡੀ ਦੇ ਵਿੱਚ ਇਹ ਗੱਲਾਂ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ ਤੇ ਅੱਜ ਦਾ ਪੋਡਕਾਸਟ ਇੱਕ ਸਰਪੰਚ ਸਾਹਿਬ ਨਾਲ ਕਰ ਰਹੇ ਹਾਂ, ਸਰਦਾਰ ਕੇਵਲ ਸਿੰਘ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਚੌਂਕੀਮਾਨ ਪਿੰਡ ਦੇ ਤੁਸੀਂ ਸਰਪੰਚ ਹੋ, ਚੌਂਕੀਮਾਨ ਪਿੰਡ ਦੀ ਬਾਗਡੋਰ ਤੁਹਾਨੂੰ ਮਿਲੀ ਆ, ਤੇ ਸਰਪੰਚੀ ਲੈਣੀ ਕਿੰਨੀ ਕੁ ਔਖੀ ਆ?
ਹਾਂਜੀ। ਔਖੀ ਤਾਂ ਜੀ ਬਹੁਤ ਹੈ ਜੀ।
ਹਾਂ
ਦੋ ਹਜ਼ਾਰ ਤੋਂ ਉੱਪਰ ਵੋਟ ਹੈ ਜੀ।
ਜੀ।
ਉਹਦੇ ਜਿੱਤਣ ਦੀ ਖਾਤਰ ਘੱਟੋ ਘੱਟ ਹਜ਼ਾਰ ਤਾਂ ਚਾਹੀਦੀ ਹੈ ਜੀ।
ਹੂੰ।
ਅਤੇ ਹਜ਼ਾਰ ਕੁ ਵੋਟ ਐਵੇਂ ਲੋਕਾਂ ਨੇ ਬਹੁਤ ਸਾਥ ਦਿੱਤਾ ਜੀ।
ਹਾਂ।
ਨੌ ਸੌ ਅਠਾਈ ਵੋਟਾਂ ਦਾ ਪਈਆਂ ਅਤੇ ਤਿੰਨ ਸੌ ਅਠਾਈਆਂ ਨਾਲ ਮੈਂ ਜਿੱਤਿਆ ਜੀ।
ਜੀ।
ਹਾਂਜੀ।
ਅੱਛਾ, ਅਗਲਾ ਨਾ ਜਦੋਂ ਸਰਪੰਚੀ ਦੀ ਗੱਲ ਆਉਂਦੀ ਆ, ਛੇ ਕੁ ਮਹੀਨੇ ਪਹਿਲਾਂ ਹੀ ਪਿੰਡ ਦੇ ਵਿੱਚ ਉਵੇਂ ਜੇ ਮਾਹੌਲ ਬਣਨ ਲੱਗ ਜਾਂਦਾ ਵੀ ਫਲਾਨੇ ਵਾਰਡ ਵਾਲੇ ਕਹਿੰਦੇ ਆ ਵੀ ਆਪਣੇ ਵਾਲੇ ਪਾਸਿਓਂ ਵੀ ਬੰਦਾ ਖੜ੍ਹ ਗਏ ਖੜ੍ਹਾ ਕਰੀਏ, ਦੂਜੇ ਵਾਲੇ ਕਹਿੰਦੇ ਆ ਵੀ ਅਸੀਂ ਇੱਧਰੋਂ ਕਰਾਂਗੇ, ਆਵਾਜ਼ ਜੀ ਆਉਣੀ ਸ਼ੁਰੂ ਹੋ ਜਾਂਦੀ ਆ, ਭਿਣਕ ਜੀ ਲੱਗ ਜਾਂਦੀ ਆ ਪਿੰਡ ਦੇ ਵਿੱਚ ਹਨਾ ਵੀ ਫਲਾਨਾ ਸਿਉਂ ਵੀ ਉੱਠੂ।
ਹੂੰ ਹੂੰ ਸ਼ੁਰੂ ਹੋ ਜਾਂਦੀ। ਹੂੰ।
ਤੁਸੀਂ ਪਹਿਲਾਂ ਹੀ ਮਨ ਬਣਾ ਲਿਆ ਸੀ ਜਾਂ ਇਹਨ ਮੌਕੇ ਤੇ ਆ ਕੇ ਕੋਈ ਤੁਹਾਡਾ ਵਿਚਾਰ ਬਣਿਆ?
ਮੈਂ ਜੀ ਅਸਲੀ ਦੋ ਹਜ਼ਾਰ ਅਠਾਰਾਂ ਜਨਵਰੀ ਤੋਂ ਮੈਂ ਜੀਓ ਜੀ ਡਿਊਟੀ 'ਤੇ ਮੈਂ ਲੱਗਿਆ ਸੀ ਜੀ।
ਹਾਂ ਹੂੰ।
ਅਤੇ ਉਹਦੇ ਤੋਂ ਇਹਨਾਂ ਲੋਕਾਂ ਦੇ ਯਾਨੀ ਕੰਮ ਕੀਤੇ, ਆਪ ਜਾ ਕੇ ਨਾਲ ਲੁਧਿਆਣੇ ਤੱਕ ਜਾਣਾ, ਪੈਨਸ਼ਨਾਂ ਲਵਾਉਣੀਆਂ, ਅਤੇ ਉਹਦੇ ਨਾਲ ਫਿਰ ਲੋਕਾਂ ਦਾ ਆਸ ਉਸ ਟਾਈਮ ਪਿਆਰ ਪੈ ਗਿਆ ਜੀ ਮੇਰੇ ਵੀ ਐਂ ਕਰਕੇ ਵੀ ਮੈਨੂੰ ਕਹਿੰਦੇ ਖੜ੍ਹਾ ਵੀ ਸਰਪੰਚੀ, ਮੈਂ ਕਿਹਾ ਨਹੀਂ ਜੀ ਮੈਂ ਨਹੀਂ ਮਤਲਬ ਇਸ ਕੰਮ 'ਚ ਪੈਣਾ।
ਹੂੰ ਹੂੰ ਹਾਂ। ਹਾਂ
ਨਹੀਂ ਕਹਿੰਦੇ ਵੀ ਤੂੰ ਵੀ ਤੂੰ ਖੜ੍ਹ ਸਰਪੰਚੀ, ਤੇਰੇ ਨਾਲ ਆ।
ਹੂੰ ਹੂੰ ਹੂੰ।
ਆਵਾਜ਼ ਆਉਣ ਲੱਗ ਗਈ ਸੀ ਲੋਕਾਂ ਦੀ ਵੀ ਇਹ ਬੰਦਾ ਠੀਕ ਹੈ ਜੀ। ਅਤੇ ਉਹਦੇ ਕਰਕੇ ਫਿਰ ਮੈਨੂੰ ਇਹ ਆਪਣੇ ਪੰਦਰਾਂ ਅਕਤੂਬਰ ਨੂੰ ਜਦੋਂ ਵੋਟਾਂ ਪਈਆਂ, ਨੌ ਸੌ ਅਠਾਈ ਵੋਟਾਂ ਦੇ ਨਾਲ ਬਹੁਤ ਵੱਡੀ ਲੀਡ 'ਤੇ ਪਹਿਲੀ ਵਾਰ ਪਿੰਡ 'ਚ ਇੰਨਾ ਹੋਇਆ ਜੀ।
ਹਾਂ। ਹੁਣ ਵੀ ਜੀਓ ਜੀ ਚੱਲਦੇ ਆ? ਹੁਣ ਤਾਂ ਮੈਨੂੰ ਲੱਗਦਾ ਜੀਓ ਜੀ ਹੈ ਨਹੀਂ, ਤਾਂ ਕੈਪਟਨ ਸਰਕਾਰ ਵੇਲੇ ਸੀ।
ਨਹੀਂ ਨਹੀਂ ਜੀ, ਨਹੀਂ ਜੀ, ਉਹ ਮੈਨੂੰ ਫਿਰ ਦੋ ਹਜ਼ਾਰ ਵੀਹ ਦੇ ਵਿੱਚ ਪਿਛਲੀ ਗੌਰਮੈਂਟ ਦੇ ਮੌਕੇ ਮੈਂ ਕੰਮ ਹੀ ਮਤਲਬ ਇੰਨੇ ਹੁੰਦਾ ਵੀ ਜਿਹੜਾ ਬੰਦਾ ਸੱਚਾ ਹੁੰਦਾ ਜੀ ਉਹਨੂੰ ਫਿਰ ਰੱਖਦੇ ਨਹੀਂ, ਮੈਨੂੰ ਹਟਾਇਆ ਗਿਆ ਜੀ।
ਹੂੰ ਹੂੰ ਅੱਛਾ।
ਹਾਂ, ਦੋ ਹਜ਼ਾਰ ਵੀਹ ਜਨਵਰੀ ਦੇ ਵਿੱਚ ਹਟਾ ਕੇ ਦੂਸਰਾ ਬੰਦਾ ਲਾਇਆ ਗਿਆ।
ਅੱਛਾ।
ਅਤੇ ਜੋ ਦੂਸਰਾ ਲੱਗਿਆ ਉਹਨੇ ਵੀ ਲੋਕਾਂ ਦੇ ਕੰਮ ਨਾ ਕੀਤੇ, ਮੈਂ ਕੰਮ ਨਹੀਂ ਛੱਡਿਆ ਆਪਣਾ ਜੀ।
ਹੂੰ।
ਚਾਹੇ ਮੈਨੂੰ ਜੀਓ ਜੀ ਨਹੀਂ ਸੀ, ਫਿਰ ਵੀ ਮੈਂ ਆਪਣੇ ਪੈਨਸ਼ਨਾਂ ਦੇ ਹੋਰ ਕਿਸੇ ਦਾ ਪੈਸਾ ਰੁਕਿਆ, ਯਾਨੀ ਜਿੰਨੇ ਤੱਕ ਮੇਰੀ ਪਹੁੰਚ ਸੀ ਮੈਂ ਕਰਦਾ ਰਿਹਾ ਜੀ। ਉਹਦੀ ਉਹਦੀ ਸਦਕਾ, ਜੀਓ ਜੀ ਦਾ ਸਦਕਾ ਹੀ ਅੱਜ ਮੈਂ ਇੱਥੇ ਸਰਪੰਚੀ ਮਤਲਬ ਮੈਨੂੰ ਪਿੰਡ ਵਾਲਿਆਂ ਨੇ ਦਿੱਤੀ ਹੈ ਜੀ।
ਆਪਾਂ ਸਾਡੇ ਦਰਸ਼ਕਾਂ ਨੂੰ ਜੀਓ ਜੀ ਬਾਰੇ ਦੱਸ ਦਈਏ ਵੀ ਜਦੋਂ ਕੈਪਟਨ ਦੀ ਸਰਕਾਰ ਸੀ ਪਿੱਛੇ ਕਾਂਗਰਸ ਦੀ, ਤਾਂ ਉਦੋਂ ਜਿਹੜੇ ਰਿਟਾਇਰਡ ਸਰਵਿਸਮੈਨ ਸੀਗੇ, ਆਰਮੀ ਦੇ ਵਿੱਚੋਂ ਰਿਟਾਇਰਡ ਹੋਏ, ਉਹਨਾਂ ਨੂੰ ਇੱਕ ਅਹੁਦਾ ਦਿੱਤਾ ਗਿਆ ਸੀ, ਪੰਚਾਇਤਾਂ ਦੇ ਉੱਪਰ ਇੱਕ ਜੀਓ ਜੀ ਲਗਾਇਆ ਗਿਆ ਸੀ। ਪਿੰਡਾਂ ਦੇ ਵਿੱਚ ਜਿੰਨੇ ਵੀ ਵਿਕਾਸ ਕਾਰਜ ਹੁੰਦੇ ਸੀ ਉਹ ਸਹੀ ਹੋ ਰਹੇ ਆ, ਸੀਮੈਂਟ ਬਜਰੀ ਇੱਟਾਂ ਰੇਤਾ ਉਹਦੇ ਵਿੱਚ ਕੋਈ ਵਾਧਾ ਘਾਟਾ ਤਾਂ ਨਹੀਂ ਹੋ ਰਿਹਾ ਜਾਂ ਕਿਸੇ ਤਰ੍ਹਾਂ ਦਾ ਕੋਈ ਘਪਲਾ ਤਾਂ ਨਹੀਂ ਹੋ ਰਿਹਾ, ਉਹਨਾਂ ਦੀ ਸਾਰਿਆਂ ਦੀ ਉਹ ਨਿਗਰਾਨੀ ਰੱਖਦੇ ਸੀ। ਇਹੀ ਕੰਮ ਸੀ ਸ਼ਾਇਦ।
ਹਾਂ, ਇਹੀ ਇਹੀ ਕੰਮ ਸੀ ਜੀ।
ਬਾਕੀ ਹੋਰ ਜੀਓ ਜੀ ਦੇ ਪੱਲੇ ਕੀ ਹੋਰ ਕੀ ਕੀ ਕੰਮ ਸੀਗੇ?
ਬਸ ਇਹੀ ਸੀ ਜੀ, ਕੋਈ ਰੱਖਣਾ ਕੋਈ ਘਪਲਾ ਨਾ ਹੋਵੇ, ਕੋਈ ਕਿਸੇ ਦੀ ਸੁਣਵਾਈ ਨਹੀਂ ਹੁੰਦੀ ਉਹਦੀ ਮਦਦ ਕਰਨੀ ਆ, ਅਤੇ ਜਿਵੇਂ ਕੋਈ ਨਰੇਗਾ ਦਾ ਕੰਮ ਆ, ਉਹ ਨਹੀਂ ਚੱਲ ਰਿਹਾ, ਜਾ ਕੇ ਦੱਸਣਾ ਸਰਪੰਚ ਨੂੰ ਜਾਂ ਉੱਪਰ ਜਾ ਕੇ ਵੀ ਨਰੇਗਾ ਦਾ ਕੰਮ ਨਹੀਂ ਚੱਲ ਰਿਹਾ।
ਹੂੰ।
ਅਤੇ ਮੇਰਾ ਨਰੇਗਾ ਦਾ ਹੀ ਹੋਇਆ ਸੀ ਜੀ, ਬਈ ਨਰੇਗਾ ਸਾਡੀ ਪਿੰਡ ਦੀ ਵਿਹਲੀ ਬੈਠੀ ਸੀ, ਦੂਸਰੇ ਪਿੰਡ ਦੀ ਆ ਕੇ ਲੱਗੀ ਹੋਈ ਸੀ।
ਹਾਂ। ਹਾਂ।
ਅਤੇ ਮੈਂ ਸਰਪੰਚ ਨੂੰ ਕਿਹਾ, ਮੈਂ ਕਿਹਾ ਵੀ ਐਂ ਕਰਕੇ ਆਪਣੀ ਨਰੇਗਾ ਨੂੰ ਕੰਮ ਦਿਓ, ਬਾਹਰ ਵਾਲੇ ਆਪਣੇ ਕ ਆ ਕੇ ਕਰ ਰਹੇ ਆ।
ਹਾਂ।
ਉਹ ਕਹਿੰਦਾ ਵੀ ਤੂੰ ਦਖਲਅੰਦਾਜ਼ੀ ਅੰਦਰ ਕਰ ਰਿਹਾ ਸਾਡੇ 'ਚ। ਮੈਂ ਕਿਹਾ ਦਖਲਅੰਦਾਜ਼ੀ ਨਹੀਂ ਵੀ ਨਰੇਗਾ ਵਿਹਲੀ ਬੈਠੀ ਆ ਜੀ।
ਹੂੰ।
ਅਤੇ ਇਹਦੇ ਬਹੁਤ ਫਾਇਦਾ ਸੀ ਜੀ ਜੀਓ ਜੀ ਦਾ। ਅਸੀਂ ਤਾਂ ਕੈਪਟਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਜੀਓ ਜੀ ਲਾਈ ਸੀ, ਬਹੁਤ ਉਸ ਟਾਈਮ ਲੋਕਾਂ ਨੂੰ ਫਾਇਦਾ ਹੋਇਆ ਜੀ।
ਹੂੰ। ਹੂੰ।
ਅਤੇ ਪੈਨਸ਼ਨਾਂ ਪੁਨਸ਼ਨਾਂ ਨਾਲ ਜਾ ਕੇ ਕਰਾ ਕੇ ਲਿਆਉਣਾ, ਜੇ ਕੋਈ ਯਾਨੀ ਹੁਣ ਸਾਨੂੰ ਤਾਂ ਪਤਾ ਲੱਗ ਗਿਆ ਕਿੱਥੇ ਗਲਤੀ ਆ।
ਹੂੰ।
ਹੁਣ ਅਸੀਂ ਜਿਹੜੇ ਅਸੀਂ ਫਾਰਮ ਭਰ ਦਿੰਦੇ ਹਾਂ ਹੁਣ ਵੀ, ਉਹ ਕਦੇ ਵਾਪਸ ਨਹੀਂ ਆਉਂਦੇ ਜੀ।
ਹੂੰ। ਅੱਛਾ।
ਇੰਨੇ ਮਤਲਬ ਸਾਨੂੰ ਇਸ ਚੀਜ਼ ਦਾ ਅਭਿਆਸ ਹੋ ਗਿਆ ਸੀ ਜੀ ਫਾਰਮ ਫੁਰਮ ਭਰਨ ਦਾ। ਅਤੇ ਬਹੁਤ ਚੰਗੀ ਇਹ ਮਤਲਬ ਸੀ ਜੀਓ ਜੀ ਜੋ ਡਿਊਟੀ ਸੀ ਬਹੁਤ ਚੰਗੀ ਸੀ, ਅਤੇ ਹੁਣ ਤਾਂ ਹੈ ਨਹੀਂ ਇਸ ਟਾਈਮ, ਖਤਮ ਹੋ ਗਈ ਜੀ।
ਇਸ ਸਰਕਾਰ ਦੇ ਵਿੱਚ ਤਾਂ ਖਤਮ ਕਰਤੇ ਇਹਨਾਂ ਨੇ।
ਹਾਂ ਹਾਂਜੀ ਖ ਹਾਂਜੀ ਖਤਮ ਹੋ ਗਈ ਜੀ।
ਵੈਸੇ ਹੋਣੇ ਚਾਹੀਦੇ ਆ ਇਹ?
ਹਾਂਜੀ, ਹੋਣੇ ਚਾਹੀਦੇ ਆ ਜੀ।
ਹੂੰ।
ਹਾਂਜੀ, ਜੇ ਸਹੀ ਕੰਮ ਮਤਲਬ ਹੋਣਾ ਫਿਰ ਸਰਪੰਚਾਂ ਉੱਪਰ ਵੀ, ਚਾਹੇ ਮੈਂ ਸਰਪੰਚ ਆ ਪਰ ਜੀਓ ਜੀ ਹੋਣਾ ਚਾਹੀਦਾ ਜੀ।
ਹੂੰ। ਅੱਛਾ।
ਹਾਂਜੀ, ਜੀਓ ਜੀ ਬਹੁਤ ਜ਼ਰੂਰੀ ਆ ਵੀ ਜੇ ਕੋਈ ਮੈਂ ਕੰਮ ਗਲਤ ਕਰਦਾ, ਮਤਲਬ ਉੱਪਰ ਸਾਡੇ ਕੋਈ ਹੋਵੇ ਤਾਂ ਫਿਰ ਬੰਦਾ ਆਪਣੇ ਆਪ ਸਹੀ ਕਰਦਾ ਜੀ। ਅਤੇ ਮੈਨੂੰ ਤਾਂ ਤਿੰਨ ਕੁ ਮਹੀਨੇ ਹੋਇਆ ਜੀ। ਮੈਂ ਤਾਂ ਵੈਸੇ ਲੋਕਾਂ ਨੂੰ ਮੇਰੇ 'ਤੇ ਭਰੋਸਾ ਜੀ ਬਈ ਇਹ ਕੰਮ ਕਰਨ ਵਾਲਾ ਹੈ ਨਹੀਂ ਜੀ, ਨਾ ਹੀ ਮੈਂ ਕਰਨਾ ਜੀ।
ਹਾਂ। ਹਾਂ।
ਨਾ ਉਹ ਕੰਮ ਤਾਂ ਮੈਂ ਤਾਂ ਕਰੂ ਜੇ ਮੈਂ ਕੋਈ ਲੱਖਾਂ ਰੁਪਈਏ ਖਰਚ ਕੀਤੇ ਹੋਣ ਜੀ।
ਹੂੰ।
ਬਿਲਕੁਲ ਬਿਨਾਂ ਕਿਸੇ ਰਿਸ਼ਵਤ ਤੋਂ ਕਿਸੇ ਨੂੰ ਕੋਈ ਪੈਸਾ ਨਹੀਂ ਦਿੱਤਾ, ਨਾ ਕੋਈ ਸ਼ਰਾਬ, ਇੱਕ ਇੱਕ ਪੈਗ ਵੀ ਕਿਸੇ ਨੂੰ ਸ਼ਰਾਬ ਦਾ ਨਹੀਂ ਪਿਆ ਜੀ ਮੈਂ।
ਅੱਛਾ, ਜਦੋਂ ਸਰਪੰਚੀ ਦਾ ਮਾਹੌਲ ਸੀ ਉਦੋਂ ਤਾਂ ਆਪਣਾ ਪਿੰਡਾਂ ਦੇ ਵਿੱਚ ਕੜਾਹੀਆਂ ਚੜ੍ਹ ਗਈਆਂ, ਟੈਂਟ ਲੱਗ ਗਏ, ਪੂਰਾ ਐ ਬਰਾਤਾਂ ਵਰਗਾ ਮਾਹੌਲ ਸੀ, ਹਨਾ? ਇਹ ਇਹ ਹੁੰਦਾ ਪਿੰਡਾਂ ਦੇ ਇੱਕ ਸੱਭਿਆਚਾਰ ਹੀ ਬਣ ਗਿਆ ਹੁਣ ਤਰ੍ਹਾਂ ਦਾ ਇਹ।
ਹਾਂਜੀ ਹਾਂਜੀ
ਤੇ ਹਾਲਾਂਕਿ ਅਸੀਂ ਤੁਹਾਡੇ ਪਿੰਡ ਵੀ ਗੇੜਾ ਮਾਰਦੇ ਰਹੇ ਹਾਂ।
ਹਾਂਜੀ ਹਾਂਜੀ।
ਚਲੋ ਸਭ ਦੀ ਆਪੋ ਆਪਣੀ ਜਿਵੇਂ ਪਹੁੰਚ ਹੁੰਦੀ ਆ, ਪਰ ਅਸਲ ਦੇ ਵਿੱਚ ਮੈਨੂੰ ਇਹ ਲੱਗਦਾ ਵੀ ਇਹ ਚੀਜ਼ ਹੋਣੀ ਨਹੀਂ ਚਾਹੀਦੀ, ਬੰਦੇ ਦਾ ਕਿਰਦਾਰ ਦੇਖ ਕੇ ਉਹਨੂੰ ਚੁਣਨਾ ਚਾਹੀਦਾ।
ਹੂੰ। ਹਾਂਜੀ ਹਾਂਜੀ। ਦੇਖੋ ਆਪਾਂ ਕੜਾਹੀਆਂ ਦੀ ਗੱਲ ਕਰਦੇ ਖੁਸ਼ੀਆਂ ਦੀ, ਉਹ ਤਾਂ ਮੈਂ ਪਹਿਲਾਂ ਹੀ ਲੋਕਾਂ ਨੂੰ ਕਰਤੀ, ਸਾਢੇ ਚਾਰ ਸੌ ਦੇ ਕਰੀਬ ਮੈਂ ਪੈਨਸ਼ਨ ਲਵਾਤੀ ਜੀ।
ਹੂੰ। ਹੂੰ।
ਅਤੇ ਹੁਣ ਤਾਂ ਮੈਨੂੰ ਖਰਚ ਕਰਨ ਦੀ ਲੋੜ ਨਹੀਂ ਪਈ। ਲੋਕ ਆਪ ਕਹਿੰਦੇ ਸੀ ਵੀ ਸਾਨੂੰ ਤੂੰ ਖੜ੍ਹ ਜਾ, ਵੀ ਸਾਨੂੰ ਚਾਹ ਬਣਾ ਪਿਆਈ ਚਾਹੀਦੀ।
ਹੂੰ।
ਅਤੇ ਬਿਨਾਂ ਫਿਰ ਲੋਕਾਂ ਨੇ ਪੂਰਾ ਸਾਥ ਦਿੱਤਾ, ਜਿਵੇਂ ਮੈਂ ਲੋਕਾਂ ਦੀ ਸੇਵਾ ਕੀਤੀ ਆ ਉਵੇਂ ਲੋਕਾਂ ਨੇ ਮੇਰਾ ਸਾਥ ਨਿਭਾਇਆ ਨਾਲ ਜੀ।
ਹੂੰ। ਸਰਪੰਚ ਨੂੰ ਨਾ ਇੱਕ ਸਰਦਾਰ ਸਾਹਿਬ ਇਹ ਕਿਹਾ ਜਾਂਦਾ ਵੀ ਜਿਹੜਾ ਬੰਦਾ ਸਰਪੰਚ ਬਣ ਗਿਆ ਨਾ, ਆਪਾਂ ਗੀਤਾਂ 'ਚ ਮੈਂ ਸ਼ੁਰੂਆਤ ਵੀ ਗੀਤ ਨਾਲ ਹੀ ਕੀਤੀ ਸੀ, ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ।
ਹਾਂਜੀ ਹਾਂਜੀ ਕੀਤੀ ਸੀ। ਹਾਂਜੀ ਹਾਂਜੀ।
ਗ੍ਰਾਂਟਾਂ ਗਰੂੰਟਾਂ ਫਿਰ ਕਿੰਨੀਆਂ ਕੁ ਆਉਂਦੀਆਂ ਸਰਪੰਚ ਨੂੰ?
ਗ੍ਰਾਂਟਾਂ ਦਾ ਜੀ ਬ ਵੈਸੇ ਹੁਣ ਆਉਣੀਆਂ ਸ਼ੁਰੂ ਹੋ ਗਈਆਂ ਵਾ।
ਹਾਂ।
ਅਤੇ ਆਹ ਦੇਖੋ ਬਾਕੀ ਹੁਣ ਸ਼ੁਰੂ ਹੋ ਗਏ, ਅਗਾਂਹ ਪਤਾ ਲੱਗੂਗਾ ਜੀ ਹੌਲੀ ਹੌਲੀ। ਹਾਲੇ ਸਾਨੂੰ ਤਿੰਨ ਕੁ ਮਹੀਨੇ, ਚੌਥਾ ਮਹੀਨਾ ਮਤਲਬ ਇਹ ਚੱਲਦਾ ਵਾ।
ਹੂੰ। ਹਾਂ। ਹਾਂ।
ਅਤੇ ਉਹਦੇ ਗ੍ਰਾਂਟਾਂ ਬਾਰੇ ਤਾਂ ਜਦੋਂ ਫਿਰ ਅਸੀਂ ਵਿਚਰਾਂਗੇ ਉਸ ਹਿਸਾਬ ਦੇ ਨਾਲ ਹੀ ਹੈਗੀ ਆ ਜੀ।
ਹਾਂ।
ਬਾਕੀ ਮੇਰੀ ਸੋਚ ਆ ਵੀ ਪਿੰਡ ਦਾ ਵੱਧ ਤੋਂ ਵੱਧ ਉਹ ਕੰਮ ਕਰਾਉਣ ਦੀ।
ਹੂੰ।
ਅਤੇ ਜਿਵੇਂ ਅਸੀਂ ਇੱਕ ਮਤੇ ਪਾ ਕੇ ਦਿੱਤੇ ਆ, ਤੁਸੀਂ ਵੀ ਲੰਘੋ, ਚੌਂਕੀ ਮਾਨ ਅੰਡਰ ਬ੍ਰਿਜ ਹੈ ਜੀ, ਬਹੁਤ ਟੁੱਟਿਆ ਹੋਇਆ, ਹਾਲਤ ਖਰਾਬ ਹੈ ਜੀ।
ਹਾਂ, ਰੇਲਵੇ ਰੇਲਵੇ ਵਾਲਾ, ਹਾਂ।
ਹਾਂਜੀ, ਅਤੇ ਉਹਦਾ ਪਾਇਆ, ਫਿਰ ਉੱਪਰ ਸ਼ੈੱਡ, ਉਹਦੇ ਉੱਪਰ ਸ਼ੈੱਡ ਪਵੇ ਜੀ।
ਹੂੰ। ਹੂੰ।
ਜੇ ਸ਼ੈੱਡ ਪਾਵੇ ਫਿਰ ਵਿੱਚ ਮੀਂਹ ਦਾ ਪਾਣੀ ਨਾ ਆਊਗਾ ਜੀ, ਭਰੂਗਾ ਨਹੀਂ ਉਹ ਜੀ।
ਹੂੰ ਹੂੰ ਹੂੰ।
ਅਤੇ ਇੱਕ ਲਾਈਟਾਂ ਦਾ ਅਸੀਂ ਦੱਸਿਆ ਵੀ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ।
ਹੂੰ।
ਅਤੇ ਸੂਏ ਦਾ ਅਸੀਂ ਆਪ ਜਾ ਕੇ ਨਹਿਰੀ ਵਿਭਾਗ ਕੋਲੇ, ਉਹਨਾਂ ਕੋਲੇ ਜਾ ਕੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਪਾਈਪਾਂ ਪਾਓ।
ਹੂੰ।
ਉਹਨਾਂ ਨੇ ਸਾਨੂੰ ਹੁਣ ਚੈੱਕ ਕਰ ਗਿਆ ਕਿ ਸਾਨੂੰ ਸ ਸਵੈ ਘੋਸ਼ਣਾ ਪੱਤਰ ਦੇ ਤੇ ਹਰ ਖੇਤ ਵਾਲੇ ਨੂੰ ਵੀ ਉਹਨਾਂ ਦੇ ਸਾਈਨ ਕਰਾ ਦਿਓ ਵੀ ਅਗਾਂਹ ਕੋਈ ਅੜਚਨ ਨਾ ਪੈਦਾ ਕਰੇ।
ਹੂੰ। ਹੂੰ।
ਅਤੇ ਪਿੰਡ ਬਹੁਤ ਖੁਸ਼ ਆ, ਕਹਿੰਦੇ ਜੇ ਕੰਮ ਹੋ ਜੇ ਤਾਂ ਫਿਰ ਸਾਰੀ ਜ਼ਿੰਦਗੀ ਅਸੀਂ ਕਹਿੰਦੇ ਯਾਦ ਕਰਾਂਗੇ ਜੀ ਪਿੰਡ ਨਾਲ।
ਹੂੰ। ਹੂੰ।
ਇਹੋ ਜਿਹੇ ਕੰਮ ਮੇਰੀ ਖੁਆਇਸ਼ ਆ ਵੀ ਅਸੀਂ ਇਹੋ ਜਿਹੇ ਕੰਮਾਂ ਵੱਲ ਧਿਆਨ ਦਈਏ ਵੀ ਜਿਹੜਾ ਖਾਣ ਪੀਣ ਦਾ ਵਿੱਚੋਂ ਆ ਉਹਦੇ ਵਿੱਚ ਜਿਵੇਂ ਪੈਸਾ ਖਰਚਾ ਮੇਰਾ ਤਾਂ ਧਿਆਨ ਦੇਵਾਂ, ਮੈਂ ਕੋਈ ਪੈਸਾ ਖਰਚਿਆ ਨਹੀਂ, ਮੈਂ ਖਾਣਾ ਨਹੀਂ।
ਹੂੰ। ਜੀ।
ਹਾਂਜੀ, ਇਸੇ ਸੋਚ ਦੇ ਲੋਕਾਂ ਨੇ ਆਪ ਇਹ ਸੋਚ ਕੇ ਬਣਾਇਆ ਜੀ ਮੈਨੂੰ ਵੀ ਇਹ ਉਹ ਕੰਮ ਅਗਾਂਹ ਹੀ ਵਧਾਊਗਾ ਪਿੰਡ ਦਾ ਜੀ।
ਸੋਹਣੀ ਗੱਲ ਆ, ਇੱਕ ਵਿਜ਼ਨ ਹੋਣਾ ਚਾਹੀਦਾ ਪਿੰਡ ਨੂੰ ਲੈ ਕੇ ਵੀ ਪਿੰਡ ਨੂੰ ਆਪਾਂ ਅੱਗੇ ਕਿਵੇਂ ਲੈ ਕੇ ਜਾਣਾ।
ਹੂੰ।
ਬਹੁਤ ਸਾਰੇ ਪਿੰਡਾਂ ਦੇ ਵਿੱਚ ਇਸੇ ਨੂੰ ਵੇਖਦੇ ਹਾਂ ਸਰਬਸੰਮਤੀ ਨਾਲ ਵੀ ਸਰਪੰਚ ਬਣੇ ਆ, ਨੌਜਵਾਨ ਮੁੰਡੇ ਕੁੜੀਆਂ ਸਰਪੰਚ ਬਣੇ ਨੇ, ਹੈ ਨਾ।
ਬਣੇ, ਹਾਂਜੀ।
ਤਾਂ ਤੁਹਾਡਾ ਪਿੰਡ ਤਾਂ ਮੈਨੂੰ ਲੱਗਦਾ ਪੰਜਾਬ ਦੇ ਮੋਹਰੀ ਪਿੰਡਾਂ 'ਚੋਂ ਆਉਂਦਾ, ਚੌਂਕੀ ਮਾਨ ਪਿੰਡ ਦਾ ਵੱਡਾ ਨਾਮ ਹੈ।
ਹਾਂਜੀ। ਨਾਮ ਹੈ ਜੀ।
ਕੁੰਡਾ ਧਾਲੀਵਾਲ ਤੁਹਾਡੇ ਬਹੁਤ ਵੱਡੇ ਗੀਤਕਾਰ ਹੋਏ ਨੇ ਚੌਂਕੀ ਮਾਨ ਦੇ, ਹੈ ਨਾ, ਉਹਨਾਂ ਨੇ ਤਾਂ ਦੇਸ਼ਾਂ ਵਿਦੇਸ਼ਾਂ ਤੱਕ ਤੁਹਾਡੇ ਪਿੰਡ ਦਾ ਨਾਮ ਪਹੁੰਚਾਇਆ ਹੈਗਾ।
ਹਾਂਜੀ ਹਾਂਜੀ ਹਾਂਜੀ। ਇੱਕ ਭੁਪਿੰਦਰ ਸਿੰਘ ਹੋਇਆ ਜੀ, ਉਹ ਵੀ ਕਿਤਾਬਾਂ ਲਿਖਦੇ ਆ ਜੀ, ਬਹੁਤ ਉਹਨਾਂ ਦਾ ਵੀ ਨਾਂ ਆ ਜੀ, ਭੁਪਿੰਦਰ ਸਿੰਘ ਧਾਲੀਵਾਲ ਜੀ।
ਜੀ। ਹੂੰ।
ਹਾਂਜੀ।
ਤੇ ਹੋਰ ਦੱਸੋ ਤੁਹਾਡੇ ਪਿੰਡ ਬਾਰੇ, ਪਿੰਡ ਦੇ ਵਿੱਚ ਕਿਸੇ ਚੀਜ਼ ਦਾ ਤੁਹਾਨੂੰ ਐਂ ਲੱਗਦਾ ਹੋਵੇ ਵੀ ਆਹ ਚੀਜ਼ ਦੀ ਕਮੀ ਆ, ਪਿਛਲੀਆਂ ਪੰਚਾਇਤਾਂ ਵੇਲੇ ਜਾਂ ਪਿਛਲੀਆਂ ਸਰਕਾਰਾਂ ਵੇਲੇ ਨਹੀਂ ਬਣੀ, ਹੁਣ ਇਹ ਮੇਰੇ ਹਿੱਸੇ ਆਊ, ਮੈਂ ਬਣਾਉਣੀ ਆ।
ਹਾਂਜੀ, ਬਾਕੀ ਤੁਸੀਂ ਇਹ ਸਰਪੰਚ ਦੀ ਗੱਲ ਕੀਤੀ ਸੀ ਵੀ ਕਿੰਨੀ ਕੁ ਔਖੀ ਆ, ਅਤੇ ਔਖੀ ਬਹੁਤ ਆ ਜੀ ਇਹ।
ਹਾਂ। ਹਾਂ, ਅੱਛਾ।
ਅਤੇ ਇੱਕ ਦਿਨ ਦੀ ਗੱਲ ਆ, ਮੈਂ ਪਿੰਡ ਦੇ ਕੰਮ ਕਰਦੇ ਕਰਦੇ ਮੈਨੂੰ ਚਾਰ ਵੱਜ ਗਏ।
ਹਾਂ।
ਚਲੋ ਹੁਣ ਘਰੇ ਪਸ਼ੂ ਰੱਖਿਆ, ਮੈਂ ਕਿਹਾ ਵੀ ਚੱਲ ਪੱਠੇ ਲੈ ਕੇ ਆਈਏ।
ਹਾਂ।
ਉਹ ਮੈਂ ਸੜਕ 'ਤੇ ਖੇਤ ਕਰਕੇ ਮੈਂ ਪੱਠੇ ਵੱਢ ਰਿਹਾ ਸੀ ਤਾਂ ਇੱਕ ਬੰਦਾ ਕਹਿੰਦਾ ਵੀ ਹੁਣ ਇਹ ਕੰਮ ਛੱਡ ਦੇ।
ਹਾਂ।
ਮੈਂ ਪੱਠੇ ਵੱਢਦਾ, ਮੈਂ ਦਾਤੀ ਸੁੱਟਤੀ।
ਹਾਂ।
ਮੈਂ ਕਿਹਾ ਦੱਸੋ ਕਿੱਥੇ ਜਾਣਾ?
ਹਾਂ।
ਕਹਿੰਦਾ ਜਾਣਾ ਕਿਤੇ ਨਹੀਂ। ਮੈਂ ਕਿਹਾ ਮੈਨੂੰ ਕਰ ਲੈਣ ਦਿਓ ਹੁਣ ਕੰਮ।
<laughs>
ਅਤੇ ਐਂ ਕਰਕੇ ਚਲੋ ਲੋਕ ਵੀ ਪਿਆਰ ਦੇ ਨਾਲ, ਮੇਰੀ ਕੋਈ ਈਰਖਾ ਨਹੀਂ, ਮੈਂ ਕਿਸੇ ਪਾਰਟੀ ਬਾਜੀ ਨਾਲ ਗਰੁੱਪ ਕਿਸੇ ਨਾਲ ਨਹੀਂ ਮੈਂ ਜੁੜਿਆ ਜੀ, ਮੈਂ ਬਿਲਕੁਲ ਆਜ਼ਾਦ ਹਾਂ ਜੀ ਅਤੇ ਹਰ ਇੱਕ ਪਾਰਟੀ ਦਾ ਮੈਂ ਸਨਮਾਨ ਕਰਦਾ ਜੀ।
ਹੂੰ। ਹੂੰ। ਹੂੰ।
ਅਤੇ ਅਸੀਂ ਚਲੋ ਹੁਣ ਆਮ ਮਤਲਬ ਇਹ ਸਰਪੰਚ ਬਣੇ ਆ ਅਤੇ ਉਹਨਾਂ ਦਾ ਵੀ ਇਹੀ ਆ ਵੀ ਹਰ ਇੱਕ ਪਾਰਟੀ ਦਾ ਸਨਮਾਨ ਕਰੋ ਜੀ, ਜੇ ਕੋਈ ਬੁਲਾਉਂਦਾ ਅਗਲੇ ਕੋਲ ਜਾਓ ਜੀ।
ਹੂੰ। ਹੂੰ। ਹੂੰ।
ਅਤੇ ਕੋਈ ਗ੍ਰਾਂਟ ਆਉਣੀ ਆ, ਸੈਂਟਰ ਦੀ ਵੀ ਆਉਣੀ ਆ, ਰਾਜਾ ਵੜਿੰਗ ਕੋਲ ਵੀ ਜਾਵਾਂਗੇ, ਰਵਨੀਤ ਬਿੱਟੂ ਤੋਂ ਇਹ ਇਹ ਕੰਮ ਕਰਾਉਣਾ ਰੇਲਵੇ ਦਾ, ਉਹਨਾਂ ਕੋਲ ਵੀ ਜਾਵਾਂਗੇ ਜੀ।
ਹੂੰ। ਹੂੰ।
ਅਤੇ ਪਿੰਡ ਦੇ ਕੰਮ ਦੀ ਖਾਤਰ ਅਸੀਂ ਕਿੱਥੇ ਵੀ ਜਾਣਾ ਪਵੇ ਅਸੀਂ ਜ਼ਰੂਰ ਮਤਲਬ ਪਹਿਲ ਦੇ ਆਧਾਰ 'ਤੇ ਜਾਵਾਂਗੇ। ਬਾਕੀ ਪਿੰਡ ਵਿੱਚ ਹੋਣ ਵਾਲੇ ਕੰਮ ਤਾਂ ਇਹੀ ਆ ਇੱਕ ਕੂੜੇ ਦਾ ਜੀ, ਸਾਡੇ ਕੂੜੇ ਦੀ ਬਹੁਤ ਸਮੱਸਿਆ ਵਾ।
ਹੂੰ। ਹੂੰ।
ਅਤੇ ਉਹ ਕੂੜਾ ਪੁਲ ਦੇ ਕੋਲੇ ਲੋਕ ਸੁੱਟ ਜਾਂਦੇ ਲਿਫਾਫੇ, ਹਵਾ ਦੇ ਨਾਲ ਉੱਡ ਕੇ ਪੁਲ ਦੇ ਵਿੱਚ ਜੀ ਉਹ ਬੰਦ ਹੋ ਜਾਂਦਾ ਜੀ।
ਹੂੰ। ਹੂੰ।
ਉਹ ਵੀ ਅਸੀਂ ਜੇ ਸੀ ਬੀ ਲਿਆ ਕੇ ਪਿੱਛੇ ਹਟਾਇਆ।
ਹੂੰ।
ਅਤੇ ਫਿਰ ਇੱਕ ਸਮੱਸਿਆ ਪੈ ਗਈ ਸੀ ਡੇਂਗੂ ਬੁਖਾਰ ਦੀ, ਬਹੁਤ ਹੋ ਗਿਆ ਸੀ ਚੌਂਕੀ ਮਾਨ ਪਿੰਡ ਦੇ ਵਿੱਚ, ਉਹਦੀ ਫਿਰ ਉਹ ਲਿਆ ਕੇ ਧੂੰਆਂ ਦੇ ਫੋਕਿੰਗ ਕਰਾਉਂਦੇ ਹੁੰਦੇ ਆ ਜੀ, ਉਹ ਕਰਵਾਈ।
ਹੂੰ। ਹੂੰ।
ਅਤੇ ਸਿਰਫ ਇੱਕ ਕਮੀ ਆ ਕਿ ਪਿੰਡ ਦੇ ਵਿੱਚ ਸਾਨੂੰ ਕੋਈ ਆਮਦਨ ਦਾ ਸਾਧਨ ਨਹੀਂ ਪੰਚਾਇਤ ਨੂੰ, ਕੋਈ ਜ਼ਮੀਨ ਹੈ ਨਹੀਂ ਜੀ।
ਅੱਛਾ।
ਹਾਂਜੀ ਹਾਂਜੀ, ਜੋ ਕੰਮ ਕਰਾਉਣੇ ਅਸੀਂ ਆਪਦੇ ਕੋਲੋਂ ਹੀ ਕਰਾਉਣੇ ਆ ਜੀ।
ਹੂੰ।
ਹਾਂਜੀ।
ਬਹੁਤ ਸੋਹਣੀ ਗੱਲ ਆ ਵੀ ਪਿੰਡ ਦੇ ਵਿੱਚ ਚਲੋ ਸਾਧਨ ਵੀ ਹੈ ਨਹੀਂ ਹਲੇ ਆਮਦਨੀ ਦਾ ਕੋਈ, ਫਿਰ ਵੀ ਤੁਸੀਂ ਆਪਦੇ ਨਿੱਜੀ ਤੌਰ ਤੇ ਕਰਵਾਈ ਜਾਂਦੇ ਹੋ।
ਹੂੰ।
ਮੈਨੂੰ ਤੁਹਾਡੀ ਇਹ ਗੱਲ ਚੰਗੀ ਲੱਗੀ ਵੀ ਜੇ ਪਿੰਡ ਵਾਸਤੇ ਕਿਸੇ ਵੀ ਲੀਡਰ ਕੋਲੇ ਜਾਣਾ ਪਵੇ, ਉਹ ਕਿਸੇ ਵੀ ਪਾਰਟੀ ਦਾ, ਕੇਂਦਰ ਦਾ ਗਾ, ਪੰਜਾਬ ਦਾ ਗਾ, ਵਿਰੋਧੀ ਪਾਰਟੀ ਦਾ, ਉਹਦੇ ਕੋਲੇ ਤੁਸੀਂ ਜਾਣ ਨੂੰ ਤਿਆਰ ਹੋ। ਨਹੀਂ ਤਾਂ ਕਈ ਪਿੰਡਾਂ ਦੇ ਵਿੱਚ ਇਹ ਹੁੰਦਾ ਗਾ ਵੀ ਸਰਪੰਚ ਜਿਹੜਾ ਹੁੰਦਾ ਨਾ, ਉਹ ਆਪਦੇ ਆਪ ਨੂੰ ਇਹ ਮੰਨ ਲੈਂਦਾ ਵੀ ਯਾਰ ਮੈਂ ਤਾਂ ਫਲਾਨੀ ਪਾਰਟੀ ਨਾਲ ਜੁੜਿਆ ਹੋਇਆ ਤੇ ਉਹ ਉੱਥੇ ਫਲਾਨਾ ਲੀਡਰ ਆਇਆ ਹੋਇਆ, ਮੈਂ ਉਹਦੇ ਕੋਲੇ ਕਿਉਂ ਜਾਵਾਂ।
ਹਾਂਜੀ ਹਾਂਜੀ, ਇਹੀ ਹੈ ਜੀ। ਮੈਂ ਜਿਹੜੀ ਈਰਖਾਬਾਦੀ ਮੈਂ ਪਾਸੇ ਰੱਖ ਕੇ ਫੇਰ ਹੀ ਮੈਂ ਇਸ ਸਰਪੰਚੀ 'ਚ ਖੜ੍ਹਿਆ ਸੀ ਜੀ, ਵੀ ਮੈਂ ਕਿਸੇ ਨਾਲ ਈਰਖਾਬਾਦੀ ਨਹੀਂ ਕਰਨੀ ਕਿਸੇ ਪਿੰਡ ਦੇ ਵਿੱਚ, ਚਾਹੇ ਮੈਨੂੰ ਕਿਸੇ ਨੇ ਵੋਟ ਪਾਈ ਹੈ ਚਾਹੇ ਨਹੀਂ ਪਾਈ ਹੈ ਜੀ।
ਹੂੰ। ਹੂੰ।
ਹਰ ਇੱਕ ਬੰਦੇ ਦੀ ਜਿੰਨੀ ਕੁ ਮੇਰੇ ਤੱਕ ਪਹੁੰਚ ਹੁੰਦੀ ਹੈ ਮੈਂ ਗੱਲ ਸੁਣਦਾ ਵਾਂ।
ਸਹੀ ਆ।
ਅਤੇ ਇਸ ਕੰਮਾਂ ਤੋਂ ਮਹਾਰਾਜ ਅਸੀਂ ਕਹਿੰਦੇ ਵੀ ਰੱਬ ਦੂਰ ਰੱਖੇ ਜੀ, ਸਾਰਾ ਬਣਾ ਕੇ ਰੱਖੇ।
ਹੂੰ।
ਉਹ ਤਾਂ ਤਾਂ ਕਰੀਏ ਜੇ ਅਸੀਂ ਕਿਸੇ ਪਾਰਟੀ ਦੇ ਨਾਲ ਜੁੜੇ ਹੋਈਏ ਜੀ, ਕਿਸੇ ਗਰੁੱਪ ਦੇ ਨਾਲ, ਕਿਸੇ ਪਾਰਟੀਬਾਜ਼ੀ ਦੇ ਨਾਲ।
ਹੂੰ। ਸਹੀ ਹੈ।
ਅਤੇ ਅਸੀਂ ਬਸ ਇਹੀ ਸਾਡਾ ਇੱਕੋ ਹੀ ਮੇਰਾ ਆਪਣਾ ਸਭ ਦਾ ਸਾਂਝਾ ਹੁੰਦਾ ਜੀ।
ਸਰਪੰਚ ਤਾਂ ਨਾਲੇ ਉਹ ਵੀ ਪਿੰਡ ਦਾ ਸਭ ਦਾ ਸਾਂਝਾ ਹੁੰਦਾ, ਸਰਪੰਚ ਕਿਸੇ ਧਿਰ ਦਾ ਪਾਰਟੀ ਦਾ ਨਹੀਂ ਹੁੰਦਾ, ਸਰਪੰਚ ਲੋਕਾਂ ਦਾ ਹੁੰਦਾ।
ਹਾਂਜੀ, ਆਪਾਂ ਇੱਕ ਜੀ ਕਹਾਵਤ ਆ ਵੀ ਜਿੰਨਾ ਆਪਾਂ ਉੱਪਰ ਉੱਠਾਂਗੇ ਉਹ ਪਿੰਡ ਸਾਰਾ ਦਿਖਦਾ ਜੀ।
ਹਾਂ। ਹਾਂ।
ਅਤੇ ਇਸ ਚੀਜ਼ ਤੋਂ ਮਤਲਬ ਉੱਪਰ ਉੱਠ ਕੇ ਮਤਲਬ ਜੇ ਕੋਈ ਵੀ ਕੰਮ ਕਰੀਦਾ, ਕੋਈ ਗਲੀ ਦਾ ਕਰੀਦਾ, ਬਈ ਇਹ ਐਂ ਦੇਖੀਦਾ ਵੀ ਸਾਰਾ ਪਿੰਡ ਦਿਸੇ ਜੀ, ਕੋਈ ਐਂ ਨਾ ਹੋਵੇ ਆਪਦਾ ਇਲਾਕਾ ਦਿਸੇ।
ਹੂੰ।
ਜਿਵੇਂ ਅੱਗੇ ਸੁ ਪਿੰਡਾਂ 'ਚ ਮਤਲਬ ਸੁਣਦੇ ਰਹੇ ਹਾਂ ਜੀ, ਆਹ ਸਾਡਾ ਪਾਸਾ, ਆਹ ਗਲੀ ਇੱਧਰ ਨਹੀਂ ਬਣਨੀ, ਮੈਂ ਇੱਧਰ ਨਹੀਂ ਬਣਾਉਣੀ, ਇੱਧਰ ਨਹੀਂ ਬਣਾਉਣੀ।
ਹੂੰ। ਹੂੰ।
ਉਸ ਕੰਮ ਤੋਂ ਮੈਂ ਬਿਲਕੁਲ ਦੂਰ ਹਾਂ ਜੀ।
ਜੀ।
ਅਤੇ ਮੇਰਾ ਇੱਕੋ ਹੀ ਮੱਤ ਵੀ ਲੋਕਾਂ ਮਹਾਰਾਜ ਦੀ ਮਿਹਰ ਕਰੇ ਵੀ ਲੋਕ ਉਹ ਵੀ ਖੁਸ਼ੀ ਰਹਿਣ ਜੀ। ਲੋਕ ਮਤਲਬ ਮੇਰੇ ਤੋਂ ਮਤਲਬ ਸੇਵਾ ਜੋ ਦਿੱਤੀ ਆ ਉਹ ਮੈਂ ਨਿਭਾਉਣ ਦੇ ਕਾਬਲ ਹਾਂ, ਉਹ ਮਹਾਰਾਜ ਮੈਨੂੰ ਬਣਾਵੇ ਜੀ।
ਅ, ਮੈਂ ਨਾ ਬਹੁਤ ਸਾਰੇ ਸਾਡੇ ਪਿੰਡਾਂ ਵੱਲ ਸਰਪੰਚਾਂ ਨੂੰ ਸੁਣਦਾ, ਉਹ ਜਦੋਂ ਸਰਪੰਚੀ ਹੋ ਜਾਂਦੀ ਹੈ ਹਨਾ ਪੂਰੀ, ਉਦੋਂ ਬਾਅਦ ਕਹਿਣਗੇ ਯਾਰ ਸਾਰੇ ਲੋਕਾਂ ਨੂੰ ਖੁਸ਼ ਕਰਨਾ ਬਹੁਤ ਔਖਾ, ਕੋਈ ਨਾ ਕੋਈ ਤਾਂ ਨਾਰਾਜ਼ਗੀ ਰਹਿ ਜਾਂਦੀ ਆ।
ਹਾਂਜੀ
ਜੇ ਆਪਾਂ ਉਧਰਲੇ ਕੁਵਾੜ ਨੂੰ ਕਰਦੇ ਆ ਕਿ ਖੁਸ਼ ਤਾਂ ਇੱਧਰਲਾ ਗੁੱਸੇ ਹੋ ਜੂ, ਕੋਈ ਆਹ ਵਰਗ ਗੁੱਸੇ ਹੋ ਜੂ, ਕੋਈ ਨਾ ਕੋਈ ਤਾਂ ਗੁੱਸੇ ਰਹਿ ਹੀ ਜਾਂਦਾ, ਰਹਿ ਜਾਂਦਾ
ਹਾਂਜੀ ਹਾਂ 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 ਰਹੀ ਹਾਂਜੀ ਹਾਂਜੀ ਰਹਿ ਜਾਂਦਾ ਜੀ। ਫਿਰ ਵੀ ਕੋਸ਼ਿਸ਼ ਕਰੀ ਆ ਜੀ ਪੂਰੇ। ਇੱਕ ਅਸੀਂ ਮਤਾ ਪਾਇਆ ਸੀ ਵੀ ਜੇ ਕੋਈ ਪਿੰਡ 'ਚ ਲੜਾਈ ਝਗੜਾ ਹੁੰਦਾ ਜੀ, ਅਸੀਂ ਪਿੰਡ 'ਚ ਪੰਚਾਇਤ ਦੇ ਵਿੱਚ ਹੋ ਵੀ ਬਹੁਤ ਗਏ ਜੀ, ਬੜੇ ਬੜੇ ਕੇਸ ਜਿਹੜੇ ਸੀਗੇ ਵੀ ਉੱਥੇ ਮਰਨ ਮਰਾਉਣ 'ਤੇ ਆਏ ਹੋਏ ਸੀ, ਉਹ ਵੀ ਅਸੀਂ ਜ਼ਮੀਨਾਂ ਦੇ ਫੈਸਲੇ ਮਹਾਰਾਜ ਨੇ ਸਾਡੇ ਕੋਲ ਕਰਾਤੇ ਜੀ।
ਜੀ। ਹਾਂ। ਹੂੰ। ਅੱਛਾ।
ਹਾਂਜੀ, ਅਤੇ ਕੋਈ ਵੀ ਆਉਂਦਾ, ਚਲੋ ਕਿਸੇ ਕੋਈ ਜ਼ਿਆਦਾ ਪ੍ਰੋਬਲਮ ਹੁੰਦੀ ਆ, ਉਹ ਤਾਂ ਸਾਡਾ ਪਾਇਆ ਹੋਇਆ ਵੀ ਜੇ ਕੋਈ ਫੈਸਲਾ ਅਸੀਂ ਪਿੰਡ ਕਰਾਵਾਂਗੇ, ਜੇ ਸਾਡੇ ਤੋਂ ਇਲਾਵਾ ਕੋਈ ਸਿੱਧਾ ਜਾਂਦਾ ਅਸੀਂ ਮਗਰ ਨਹੀਂ ਜਾਣਾ ਜੀ, ਚਾਹੇ ਕੋਈ ਥਾਣੇ ਜਾਣਾ ਜਾਂ ਕੋਈ ਹੋਰ ਇੱਦੋਂ ਅੱਗੇ ਜਾਂਦੇ ਆ, ਵੀ ਅਸੀਂ ਉਹਨਾਂ ਦਾ ਸਾਥ ਨਹੀਂ ਦੇਵਾਂਗੇ।
ਹੂੰ। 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 ਹੂੰ।
ਫਿਰ ਵੀ ਚਲੋ ਕਹਿ ਦਿੰਦੇ ਆ ਵੀ ਸਾਡੇ ਨਾਲ ਉਹ ਚੱਲ ਵੜੋ ਜੀ ਐਂ ਕਰਕੇ, ਚਲੋ ਜਦੋਂ ਟਾਈਮ ਹੁੰਦਾ ਜਾ ਵੀ ਵੜੀਦਾ ਜੀ।
ਹੂੰ।
ਇਹੋ ਜਿਹੀ ਗੱਲ ਨਹੀਂ ਵੀ ਉਹ ਤਾਂ ਜਿਵੇਂ ਕਹਿ ਦਈਏ ਸਹੁੰ ਖਾ ਲਈ ਉਹਦੇ 'ਤੇ ਵੀ ਨਹੀਂ ਪੂਰਾ ਰਿਹਾ ਜਾਂਦਾ ਜੀ।
ਹੂੰ।
ਅਤੇ
ਇੱਕ ਪਿੰਡਾਂ ਨੂੰ ਲੈ ਕੇ ਜਦੋਂ ਆਪਾਂ ਗੱਲ ਕਰਦੇ ਹਾਂ ਸਰਪੰਚ ਸਾਹਿਬ, ਤਾਂ ਪਿੰਡ ਪਿੰਡ ਹੀ ਨਸ਼ਾ ਬਹੁਤ ਹੋ ਗਿਆ।
ਹਾਂਜੀ
ਜ਼ਿਆਦਾਤਰ ਜਦੋਂ ਇਹ ਗੱਲ ਆਉਂਦੀ ਆ ਤਾਂ ਪੁਲਿਸ ਡਿਪਾਰਟਮੈਂਟ ਦੇ ਉੱਤੇ ਗੱਲ ਆ ਜਾਂਦੀ ਆ ਵੀ ਪੁਲਿਸ ਵਾਲੇ ਨਸ਼ਾ ਨਹੀਂ ਰੋਕਦੇ ਭਾਈ। ਪਰ ਪੁਲਿਸ ਤੋਂ ਪਹਿਲਾਂ ਤਾਂ ਮੈਨੂੰ ਇਹ ਲੱਗਦਾ ਵੀ ਪਿੰਡਾਂ ਦੇ ਜਿਹੜੇ ਮੋਹਤਬਾਰ ਹੁੰਦੇ ਆ, ਸਰਪੰਚ ਸਾਰੇ ਪਿੰਡ ਦਾ ਹੁੰਦਾ ਗਾ, ਤੇ ਉਦੋਂ ਬਾਅਦ ਵਾਰਡਾਂ ਮੁਤਾਬਕ ਜਿਹੜੇ ਮੈਂਬਰ ਚੁਣੇ ਹੁੰਦੇ ਆ, ਪਹਿਲਾਂ ਤਾਂ ਉਹਨਾਂ ਨੂੰ ਇਸ ਚੀਜ਼ ਦੇ ਉੱਪਰ ਪ੍ਰਣ ਲੈਣਾ ਚਾਹੀਦਾ, ਇਸ ਤੇ ਹੋਣਾ ਚਾਹੀਦਾ ਵੀ ਸਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਨਾ ਵੜੇ, ਕੋਈ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਗਾ।
ਹਾਂਜੀ ਹਾਂਜੀ ਸੁਣੇ ਹਾਂਜੀ ਹਾਂਜੀ ਹਾਂਜੀ, ਚਾਹੀਦਾ ਜੀ।
ਮੈਂ ਤਾਂ ਇਹ ਵੀਹ ਪੱਚੀ ਸਾਲ ਹੋ ਗਏ ਜੀ ਮੈਨੂੰ ਰਿਟਾਇਰ ਹੋਏ ਨੂੰ, ਯਾਨੀ ਪਹਿਲੀ ਵਾਰ ਇਸ ਟਾਈਮ ਜੋ ਪੰਚਾਇਤ ਆ ਪੂਰੀ ਇੱਕ ਹੈ ਜੀ।
ਹੂੰ। ਹੂੰ।
ਅਤੇ ਮੈਂਬਰਾਂ ਦਾ ਪੂਰਾ ਸਤਿਕਾਰ ਕਰੀਦਾ, ਉਹਨਾਂ ਨੂੰ ਕਹੀਦਾ ਜਿਹੜਾ ਤੁਹਾਡਾ ਕੰਮ ਆ ਤੁਸੀਂ ਆਪ ਕਰੋ।
ਹੂੰ।
ਅਤੇ ਮੈਂ ਤਾਂ ਇਹ ਇੱਥੇ ਤੱਕ ਵੀ ਕਿਹਾ ਵੀ ਵਾਰਡ ਵਾਲਿਆਂ ਨੂੰ ਵੀ ਤੁਹਾਡਾ ਸਰਪੰਚ ਵਾਰਡ 'ਚ ਮੈਂਬਰ ਆ ਜੀ, ਪਹਿਲਾਂ ਇਹਨੂੰ ਦੱਸਣਾ, ਇਹਦੇ ਕੋਲੋਂ ਬਾਈ ਚਾਂਸ ਕੋਈ ਗੱਲ ਨਹੀਂ ਤਾਂ ਫਿਰ ਪੰਚਾਇਤ ਦੇ ਵਿੱਚ ਆਉਣਾ ਜੀ।
ਹੂੰ। ਹੂੰ।
ਪਹਿਲਾਂ ਮੈਂਬਰ ਨੂੰ ਤੁਸੀਂ ਦੱਸਣਾ ਵੀ ਸਾਨੂੰ ਆਹ ਪ੍ਰੋਬਲਮ ਆ ਜੀ।
ਹੂੰ।
ਅਤੇ ਬਾਕੀ ਗੱਲ ਰਹਿ ਗਈ ਨਸ਼ੇ ਦੀ, ਇਸ ਟਾਈਮ ਤੱਕ ਤਾਂ ਪਹਿਲਾਂ ਸੀਗਾ ਜੀ ਪਿੰਡ ਦੇ ਵਿੱਚ, ਹੁਣ ਬਟ ਹਾਲੇ ਤੱਕ ਕੋਈ ਰਿਪੋਰਟ ਤਾਂ ਆਈ ਨਹੀਂ।
ਹੂੰ। ਹੂੰ।
ਅਤੇ ਚੌਂਕੀ ਇੰਚਾਰਜ ਵੀ ਇਹੋ ਜਿਹੀ ਗੱਲ ਨਹੀਂ, ਜੋ ਗੱਲ ਕਵੇ ਮੰਨਦੇ ਆ ਜੀ ਉਹ, ਅਤੇ ਬਹੁਤ ਉਹ ਉਹ ਵੀ ਚੰਗੇ ਬੰਦੇ ਆ।
ਹੂੰ।
ਅਤੇ ਹਾਲੇ ਤੱਕ ਤਾਂ ਕੋਈ ਹੈ ਨਹੀਂ ਜੇ, ਬਾਕੀ ਉਹ ਨੰਬਰ ਵੀ ਦੇ ਕੇ ਜਾਂਦੇ ਆ ਐਸ ਐਚ ਓ ਸਰਜੀਤ ਸਿੰਘ ਵੀ ਕੋਈ ਗੱਲਬਾਤ ਹੁੰਦੀ ਹੈ ਕੋਈ ਨਸ਼ੇ ਵਾਲਾ ਸਾਨੂੰ ਫੋਨ ਕਰੋ ਜੀ, ਤੁਸੀਂ ਤੁਹਾਡਾ ਨੰਬਰ ਅਸੀਂ ਗੁਪਤ ਰੱਖਾਂਗੇ, ਅਸੀਂ ਆਪਣੇ ਆਪ ਕਾਰਵਾਈ ਕਰਾਂਗੇ ਜੀ।
ਹੂੰ। ਜੀ। ਜੀ।
ਅਤੇ ਹਾਲੇ ਤੱਕ ਤਾਂ ਠੀਕ ਹੈ, ਬਾਕੀ ਹੁਣ ਹੌਲੀ ਹੌਲੀ ਪਤਾ ਲੱਗੂ ਜੀ ਕੋਈ।
ਚਲੋ, ਬਾਕੀ ਚਲੋ ਮਾਲਕ ਕਰੇ ਤੁਹਾਨੂੰ ਪਿੰਡ ਦੀ ਬਹੁਤ ਸਾਫ਼ ਸੁਥਰੇ ਤੇ ਇਮਾਨਦਾਰੀ ਨਾਲ ਸੇਵਾ ਕਰਨ ਦਾ ਅੱਗੇ ਪੂਰੀ ਤੰਦਰੁਸਤੀ ਨਾਲ ਮੌਕਾ ਮਿਲੇ।
ਹਾਂਜੀ ਹਾਂਜੀ
ਤੇ ਅੱਗੇ ਜਿਵੇਂ ਅਸੀਂ ਨਾ ਪਹਿਲਾਂ ਪੁਰਾਣੇ ਸਮੇਂ 'ਚ ਵੇਖਦੇ ਹੁੰਦੇ ਸੀ, ਮੈਂ ਇੱਕ ਪਿੰਡ ਦੇ ਵਿੱਚ ਕਿਹਾ ਕਹਿੰਦੇ ਜੀ ਉੱਥੇ ਲਗਾਤਾਰ ਤੀਹ ਸਾਲ ਇੱਕੋ ਹੀ ਸਰਪੰਚ ਬਣਦਾ ਰਿਹਾ ਸਰਬਸੰਮਤੀ ਨਾਲ। ਮਤਲਬ ਬਹੁਤ ਵੱਡਾ ਇੱਕ ਇਹ ਸੁਭਾਗ ਹੁੰਦਾ ਗਾ ਜਿਹੜੇ ਬੰਦੇ ਨੂੰ ਸਰਪੰਚੀ ਕਰਨ ਦਾ ਮੌਕਾ ਮਿਲਦਾ।
ਹੂੰ ਹਾਂਜੀ
ਤੇ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ। ਗੱਲਾਂ ਤਾਂ ਹਾਲੇ ਹੋਰ ਵੀ ਕਰਨੀਆਂ ਨੇ, ਪਰ ਤੁਹਾਡਾ ਫੋਨ ਵੱਜੀ ਜਾਂਦਾ, ਮੈਨੂੰ ਇਹ ਲੱਗਦਾ ਵੀ ਉੱਧਰੋਂ ਫੋਨ ਆ ਰਹੇ ਹੋਣੇ ਆ ਪ੍ਰੋਗਰਾਮ ਦੇ।
ਹੋਰ ਹਾਂਜੀ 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 ਹਾਂਜੀ
ਤੇ ਆਪਾਂ ਕਦੇ ਫੇਰ ਸਾਂਝ ਪਾਵਾਂਗੇ, ਪਿੰਡ ਆਵਾਂਗੇ ਤੁਹਾਡੇ ਕੋਲ, ਖੁੱਲੀਆਂ ਗੱਲਾਂ ਕਰਾਂਗੇ ਕਿਤੇ ਬੈਠ ਕੇ ਖੇਤ ਖੇਤ ਹੈ ਨਾ।
ਕੋਈ ਨਾ ਜੀ, ਕੋਈ ਨਾ, ਜ਼ਰੂਰ ਆਇਓ ਅਤੇ ਨਾਲੇ ਹੌਲੀ ਹੌਲੀ ਪਤਾ ਵੀ ਲੱਗ ਜੂ ਸਰਪੰਚੀ ਬਾਰੇ ਕੀ ਗਰੰਟ ਗੁਰੰਟ, ਫਿਰ ਸਾਰੇ ਤੁਹਾਨੂੰ ਦੱਸਾਂਗੇ ਜੀ ਖੋਲ੍ਹ ਕੇ।
ਠੀਕ ਹੈ, ਠੀਕ ਹੈ ਜੀ। ਤਾਂ ਦੋਸਤੋ ਸਰਦਾਰ ਕੇਵਲ ਸਿੰਘ ਜੀ ਚੌਂਕੀ ਮਾਨ ਦੇ ਸਰਪੰਚ ਨੇ।
ਹਾਂ।
ਗੱਲਾਂ ਹਾਲੇ ਹੋਰ ਵੀ ਕਰਨੀਆਂ ਸਨ, ਹਾਸੇ ਮਜ਼ਾਕ ਦੇ ਵਿੱਚ ਥੋੜ੍ਹੀਆਂ ਬਹੁਤੀਆਂ ਗੱਲਾਂ ਆਪਾਂ ਕੀਤੀਆਂ। ਕਦੇ ਫੇਰ ਇਹਨਾਂ ਨਾਲ ਬੈਠਾਂਗੇ, ਫਿਰ ਖੁੱਲ੍ਹ ਕੇ ਗੱਲਾਂ ਕਰਾਂਗੇ। ਮੈਨੂੰ ਦਿਓ ਆਗਿਆ, ਧੰਨਵਾਦ।